ਸੋਸ਼ਲ ਮੀਡੀਆ ਤੇ ਅਕਸਰ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ ਤੇ ਤਾਜ਼ਾ ਇੱਕ ਵੀਡੀਓ ਹੈ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਤਾਂ ਤੁਸੀਂ ਵੀ ਦੇਖ ਕੇ ਹੈਰਾਨ ਹੋ ਜਾਓਗੇ ਕਿ ਇਸ ਤਰੀਕੇ ਨਾਲ ਦਹੀਂ ਦੇ ਵਿੱਚ ਮਰੇ ਹੋਏ ਚੂਹੇ ਦੀ ਇਹ ਵੀਡੀਓ ਹੈ। ਜੀ ਹਾਂ, ਖਾਦ ਸੁਰੱਖਿਆ ਤੇ ਡਰੱਗ ਪ੍ਰਸ਼ਾਸਨ ਦੀ ਟੀਮ ਨੇ ਸ਼ਹਿਰ ਦੇ ਤੁਲਸੀਪੁਰ ਛਾਉਣੀ ਲਾਈਨ ਸਥਿਤ ਇੱਕ ਢਾਬੇ ਦੀ ਜਾਂਚ ਕੀਤੀ। ਨਿਰੀਖਣ ਦੌਰਾਨ ਢਾਬੇ ਦੇ ਵਿੱਚ ਗੰਦਗੀ, ਪਿੱਛੇ ਵੱਲੋਂ ਖੁੱਲੀ ਹੋਈ ਥਾਂ, ਅਸਵੱਛ ਤਰੀਕੇ ਨਾਲ ਭੋਜਨ ਤਿਆਰ ਕਰਨ ਸਮੇਤ ਬਹੁਤ ਸਾਰੀਆਂ ਗੰਭੀਰ ਖਾਮੀਆਂ ਪਾਈਆਂ ਗਈਆਂ ਨੇ। ਇਸ ਦੇ ਚਲਦਿਆਂ ਵਿਭਾਗ ਨੇ ਅਗਲੇ ਹੁਕਮਾਂ ਤੱਕ ਢਾਬੇ ਦੇ ਵਿੱਚ ਖਾਣਾ ਬਣਾਉਣ ਅਤੇ ਪਰੋਸਣ ਤੋਂ ਤੁਰੰਤ ਰੋਕ ਲਗਾ ਦਿੱਤੀ ਹੈ। ਦੱਸ ਦਈਏ ਕਿ ਢਾਬੇ ਤੇ ਖਾਣਾ ਖਾ ਰਹੇ ਲੋਕਾਂ ਦੇ ਦਹੀਂ ਦੇ ਵਿੱਚ ਮਰਿਆ ਚੂਹਾ ਮਿਲਣ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਵਿਭਾਗ ਹਰਕਤ ਵਿੱਚ ਆਇਆ। ਹਾਲਾਂਕਿ ਇਸ ਸੰਬੰਧੀ ਕੋਈ ਸ਼ਿਕਾਇਤਕਰਤਾ ਖੁਦ ਸਾਹਮਣੇ ਨਹੀਂ ਆਇਆ ਸੀ। ਸਹਾਇਕ ਕਮਿਸ਼ਨਰ ਰਮੇਸ਼ ਚੰਦ ਪਾਂਡੇ ਨੇ ਦੱਸਿਆ ਕਿ ਜਾਂਚ ਦੌਰਾਨ ਕਈ ਅਣਗਹਿਲੀਆਂ ਨੇ ਜਿਹੜੀਆਂ ਸਾਹਮਣੇ ਆਈਆਂ ਨੇ। ਸੋ ਦੱਸ ਦਈਏ ਕਿ ਜਾਂਚ ਦੌਰਾਨ ਜਿਹੜੀਆਂ ਮੁੱਖ ਖਾਮੀਆਂ ਮਿਲੀਆਂ ਨੇ, ਉਸ ਵਿੱਚ ਇਹ ਹੈ ਕਿ ਭਾਂਡੇ ਧੋਣ ਵਾਲੀ ਥਾਂ ਖੇਤਾਂ ਵੱਲ ਖੁੱਲੀ ਹੈ, ਖਸਤਾ ਹਾਲਤ ਵਿੱਚ ਮਿਲੀ ਹੈ, ਜਿਸ ਕਾਰਨ ਚੂਹੇ ਹੋਰ ਅੰਦਰ ਜੀਵਾਂ ਦੇ ਆਉਣ ਦੀ ਪੂਰੀ ਸੰਭਾਵਨਾ। ਸਫਾਈ ਦੀ ਘਾਟ ਉੱਥੇ ਵੇਖਣ ਨੂੰ ਮਿਲੀ। ਮਸਾਲੇ ਰੱਖਣ ਵਾਲੇ ਜਿਹੜੇ ਡੱਬੇ ਨੇ, ਉਹ ਸਟੇਨਲੈਸ ਸਟੀਲ ਦੇ ਨਹੀਂ ਹਨ। ਪੈਸਟ ਕੰਟਰੋਲ ਦਾ ਕੋਈ ਵੀ ਪ੍ਰਬੰਧ ਨਹੀਂ ਹੈ। ਖਾਣਾ ਬਣਾਉਣ ਦੇ ਲਈ, ਭਾਂਡੇ ਧੋਣ ਲਈ ਪਾਣੀ ਲਈ, ਜਿਹੜਾ ਪੀਣ ਲਈ ਪਾਣੀ ਵਰਤਿਆ ਜਾਂਦਾ, ਉਸ ਦੀ ਕੋਈ ਵੀ ਜਿਹੜੀ ਗੁਣਵੱਤਾ ਸਹੀ ਨਹੀਂ ਹੈ, ਕੋਈ ਟੈਸਟ ਰਿਪੋਰਟ ਉਪਲਬਧ ਨਹੀਂ ਹੈ। ਸੋ ਸਭ ਤੋਂ ਗੰਭੀਰ ਗੱਲ ਇਹ ਹੈ, ਪਿਆਜ਼ ਅਤੇ ਹੋਰ ਸਬਜ਼ੀਆਂ ਬਿਨਾਂ ਧੋਤੇ ਹੀ ਭੋਜਨ ਤਿਆਰ ਕਰਨ ਦੇ ਵਰਤੀਆਂ ਜਾ ਰਹੀਆਂ ਨੇ। ਸੋ ਵਿਭਾਗ ਨੇ ਤੁਰੰਤ ਪ੍ਰਭਾਵ ਦੇ ਨਾਲ ਢਾਬੇ ਦੇ ਸੰਚਾਲਨ ਤੇ ਰੋਕ ਲਗਾ ਦਿੱਤੀ ਹੈ। ਸੰਚਾਲਨ ਨੂੰ ਸਾਫ਼ ਸਫਾਈ ਅਤੇ ਹਾਈਜੀਨ ਨਾਲ ਸੰਬੰਧਿਤ ਸਾਰੀਆਂ ਕਮੀਆਂ ਨੂੰ ਦੂਰ ਕਰਨ ਲਈ ਸਮਾਂ ਦਿੱਤਾ ਗਿਆ। ਇਸ ਤੋਂ ਬਾਅਦ ਦੁਬਾਰਾ ਨਿਰੀਖਣ ਕੀਤਾ ਜਾਵੇਗਾ। ਜੇਕਰ ਸਾਰੇ ਮਿਆਰ ਪੂਰੇ ਪਾਏ ਗਏ ਤਾਂ ਹੀ ਢਾਬਾ ਖੋਲ੍ਹਣ ਦੀ ਇਜਾਜ਼ਤ ਹੋਵੇਗੀ, ਨਹੀਂ ਤਾਂ ਉਸ ਨੂੰ ਬੰਦ ਰੱਖਿਆ ਜਾਵੇਗਾ। Bureau report, Ludhiana live.